ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਵੀਰ ਭੈਣ ਭਰਾਵਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਸੀ। ਅੱਜ ਆਪਾਂ ਜਾ ਰਹੇ ਹਾਂ ਕਰਤਾਰਪੁਰ ਸਾਹਿਬ। ਤੇ ਪਹਿਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਧਰ ਮਖੂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਸਨ। ਲਓ ਜੀ, ਥੋੜਾ ਜਿਹਾ ਰੁਕੇ ਸੀ ਰੋਟੀ
ਭਾਜੀ ਵਾਹਿਗੁਰੂ। ਹੁਣ ਵਾਧੇ ਹੋਏ ਆਪਾਂ ਐਮਬੈਸੀ ਵੱਲ ਕਰਵਾਉਂਦੇ ਪੇਪਰ ਵਰਕ ਚੈੱਕ।
ਫੈਮਿਲੀ ਨਾਲ ਆ। ਇੱਥੋਂ ਆਪਾਂ ਚੈੱਕ ਕਰਾ ਕੇ ਆਪਾਂ ਹੁਣ ਅੱਗੇ ਨੂੰ ਵਧਾਂਗੇ, ਸਾਰਾ ਪੇਪਰ ਵਰਕ ਚੈੱਕ ਕਰਕੇ।
ਵਾਲੀ ਗੱਲ ਨਹੀਂ ਗੀ, ਆਪਣੇ ਬੰਦੇ ਡਰਦੇ ਰਹਿੰਦੇ ਇੱਥੇ ਵੀਜ਼ਾ ਲੱਗਣਾ ਜਾਂ ਇਦਾਂ ਉਦਾਂ ਜਾਂ ਕੋਈ ਟੈਨਸ਼ਨ ਨਹੀਂ ਗੀ ਗੱਲ, ਇਹ ਬਸ ਐਵੇਂ ਗੱਲਾਂ ਹੀ ਆ।
ਇਹ ਸਭ ਅਫਵਾਹਾਂ ਹੀ ਆ।
ਲਵ ਨੂੰ ਭੁਲੇਖਾ ਪੈ ਗਿਆ, ਲਵ ਕਹਿੰਦਾ ਵੀ ਆਹ ਗੁਰਦੁਆਰਾ ਸਾਹਿਬ ਆ ਭਲਾ।
ਇੱਧਰਲੀ ਕਰੰਸੀ ਆਪਣੇ ਵਾਵਾ ਸੋਹਣੀ ਆ।
ਬਾਲਾ ਜੀ
ਤੇ ਹੁਣ ਫਿੰਗਰ ਵੀ ਹੋ ਗਏ ਸਾਡੇ, ਤੇ ਹੁਣ ਬਸ ਆ ਬੱਸ ਦੇ ਵਿੱਚ ਚੜਨ ਦੀ ਤਿਆਰੀ ਆ। ਬਾਕੀ ਫੈਮਿਲੀ ਚੜ ਗਈ। ਉਹਨਾਂ ਨੇ ਸਮਝਾਈਆਂ ਜਿਹੜੀਆਂ ਜਿਹੜੀਆਂ ਮਤਲਬ ਉਹਨਾਂ ਨੇ ਕਿਹਾ ਆਪਾਂ ਨੂੰ ਅਪਣਾਉਣੀਆਂ ਪੈਣੀਆਂ ਵਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਆਪਣੇ ਬਾਪੂ ਜੀ ਹੁਣੀ ਸਪੀਚ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਣੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਵੀਰ ਭੈਣ ਭਰਾਵਾਂ ਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਸੀ। ਅੱਜ ਆਪਾਂ ਜਾ ਰਹੇ ਹਾਂ ਕਰਤਾਰਪੁਰ ਸਾਹਿਬ। ਤੇ ਮੈਂ ਤੁਹਾਨੂੰ ਪੁਰਾਣੀ ਵੀਡੀਓ ਦੇ ਵਿੱਚ, ਪੁਰਾਣੇ ਵਲੌਗ ਦੇ ਵਿੱਚ ਦੱਸਿਆ ਸੀਗਾ ਆਪਾਂ ਕਿ ਹੁਣ ਆਪਾਂ ਲਹਿੰਦੇ ਪੰਜਾਬ ਨੂੰ ਜਾਣਾ ਵਾ ਤੇ ਆਪਾਂ ਹੈਗੇ ਚੜ੍ਹਦੇ ਪੰਜਾਬ ਵਾਲੇ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਉੱਥੇ ਚਰਨ ਆਪਦੇ ਪਾਏ ਸਨ। ਤਾਂ ਅੱਜ ਆਪਾਂ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਵਾਂਗੇ। ਤੇ ਆਓ ਤੁਸੀਂ ਇਸੇ ਤਰ੍ਹਾਂ ਵਲੌਗ ਦੇ ਨਾਲ ਜੁੜੇ ਰਹੋ। ਤੇ ਹੁਣ ਅਸੀਂ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।
ਸੰਗਤ ਜੀ, ਅੱਜ ਅਸੀਂ
ਕਰਤਾਰਪੁਰ
ਨਗਰ ਮਨਿਆਲੇ ਤੋਂ ਸਾਡੀ ਯਾਤਰਾ ਕਰਤਾਰਪੁਰ ਸਾਹਿਬ, ਗੁਰੂ ਨਾਨਕ ਦੇਵ ਮਹਾਰਾਜ ਦੀ ਚਰਨ ਛੋਹ ਧਰਤੀ ਕਰਤਾਰਪੁਰ ਸਾਹਿਬ ਪਹੁੰਚ ਰਹੇ ਹਾਂ ਜੀ। ਸਮੂਹ ਸੰਗਤ ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ ਪ੍ਰਮਾਤਮਾ ਤੁਹਾਡੇ ਤੇ ਕਿਰਪਾ ਕਰੇ, ਸਾਡੀ ਯਾਤਰਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਖੜੇ ਆ ਹੁਣ ਪੈਟਰੋਲ ਪੰਪ ਤੇ, ਤੇ ਗੱਡੀ 'ਚ ਵਿੱਚ ਕਰਾਉਣ ਲੱਗੇ ਆ ਲੋਡ ਤੇਲ, ਤੇ ਫਿਰ ਹੁਣ ਅੱਗੇ ਵੱਲ ਨੂੰ ਜਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਫਿਰ ਬਾਅਦ ਵਿੱਚ ਉੱਥੋਂ ਕੋਰੀਡੋਰ ਤੋਂ ਲੰਘ ਕੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਪਹਿਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਧਰ ਮਖੂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਸਨ। ਤੇ ਹੁਣ ਆਪਾਂ ਤੁਹਾਨੂੰ, ਮੈਂ ਤੁਹਾਨੂੰ ਪੁਰਾਣੀ ਵੀਡੀਓ ਦੇ ਆਪਣੇ ਵਿੱਚ ਦੱਸਿਆ ਸੀਗਾ ਪੁਰਾਣੇ ਵਲੌਗ ਦੇ ਵਿੱਚ ਕਿ ਆਪਾਂ ਤੁਹਾਨੂੰ ਗਾੜੀ ਗਾੜੀ ਹੋਰ ਨਵੇਂ ਵਲੌਗ ਦੇ ਵਿੱਚ ਨਾ ਇਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਅੱਜ ਉਹ ਸਮਾਂ ਆ ਗਿਆ, ਆਪਾਂ ਤੁਹਾਨੂੰ ਗੁਰੂ ਗੁਰੂ ਸਾਹਿਬ ਦੇ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਹੁਣ ਆਪਾਂ ਥੋੜ੍ਹੀ ਕੁ ਦੇਰ ਦੇ ਵਿੱਚ ਉੱਥੇ ਪਹੁੰਚ ਜਾਣਾ ਵਾ, ਤੇ ਵੱਧ ਤੋਂ ਵੱਧ ਅੱਧਾ ਘੰਟਾ ਜਾਂ ਘੰਟੇ ਦੇ ਵਿੱਚ ਆਪਾਂ ਉੱਥੇ ਪਹੁੰਚ ਜਾਣਾ ਵਾ। ਤੇ ਹੁਣ ਅਸੀਂ ਲਾਗੇ ਇੱਥੇ ਖੜ੍ਹੇ ਆ, ਤੇ ਉਹ ਆਪਣਾ ਗੋਪੀ ਭਰਾ ਆ ਰਿਹਾ ਵਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਇਹਦੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਵਿਊਜ਼ ਵੱਧ ਤੋਂ ਵੱਧ ਵਧਾਓ, ਤੇ ਇਦਾਂ ਹੀ ਤੁਹਾਨੂੰ ਨਵੀਆਂ ਨਵੀਆਂ ਆਪਾਂ ਜਾਣੀ ਕਿ ਵੀਡੀਓਆਂ ਦੇ ਵਿੱਚ, ਨਵੇਂ ਨਵੇਂ ਵਲੌਗਾਂ ਦੇ ਵਿੱਚ ਤੁਹਾਨੂੰ ਕਈ ਗੁਰੂ ਧਾਮਾਂ ਦੇ ਦਰਸ਼ਨ ਕਰਵਾਵਾਂਗੇ। ਤੇ ਹੁਣ ਅਸੀਂ ਥੋੜਾ ਜਿਹਾ ਚਾਲੇ ਪਾਉਣ ਲੱਗੇ ਆਪਣੀ ਗੱਡੀ ਤੇ ਸਾਡਾ ਡਰਾਈਵਰ ਲਾਗੇ ਸਾਡੇ ਉੱਥੇ ਮਾਮਾ ਜੀ ਦੜਵਿੰਡੀ ਤੋਂ, ਤੇ ਉਹ ਆਪਣੇ ਹਾਂ ਜੱਗਾ ਸਾਈਂ ਜੀ ਖੜੇ ਨੇ, ਤੇ ਤਾਇਆ ਗੁਲਜ਼ਾਰ ਸਿੰਘ ਜੀ ਯੂਕੇ ਵਾਲੇ, ਆਲ ਫੈਮਿਲੀ, ਤੇ ਕੁਛ ਕੁ ਫੈਮਿਲੀ ਆਵੇ ਉੱਧਰ ਗਈ ਹੋਈ ਆ ਸਾਡੀ।
ਮਾਮਾ ਸਾਡਾ ਵਾ ਮਾਮਾ ਮੋਟਾ, ਮਾਮੇ ਦਾ ਕਾਰਡ ਦਿਖਾ ਕੇ ਸਾਰਿਆਂ ਨੂੰ ਆਪਣੇ ਵੀਵਰ ਨੂੰ।
ਤੇ ਤੁਹਾਨੂੰ ਜ਼ੂਮ ਕਰਕੇ ਥੋੜਾ ਜਿਹਾ ਦਿਖਾਉਂਦੇ ਆ। ਆਹ ਖੜੀ ਆ ਫੈਮਿਲੀ। ਲਓ ਜੀ, ਆ ਵਿੱਚੇ ਕਿੱਟਾਂ ਕਿੱਟਾਂ ਪਈਆਂ ਗੱਡੀ ਦੇ।
ਬਾਬਾ ਆਹ ਦੇਖੋ ਜੀ, ਲਓ ਜੀ, ਜੇ ਕਿਸੇ ਨੇ ਵੀ ਜਾਣਾ ਹੋਵੇ ਵਿਆਹ ਸ਼ਾਦੀ ਦੇ, ਮੰਗਾ ਟੂਰ ਐਂਡ ਟਰੈਵਲ, ਸਾਡੇ ਮਾਮਾ ਜੀ ਉਰਫ ਮਾਮਾ ਮੋਟਾ ਤਲਵੰਡੀ ਤੋਂ। ਆ ਇਹਨਾਂ ਦਾ ਕਾਰਡ ਆ ਜੀ। ਆ ਗੱਡੀ ਆ, ਬਹੁਤ ਸੋਹਣੀ ਗੱਡੀ ਆ, ਸ਼ਾਨਦਾਰ ਬਣਾਈ ਪੂਰੀ ਐਨ ਵਿੱਚੋਂ ਵੀ ਤੇ ਬਾਹਰੋਂ ਵੀ।
ਲਓ ਜੀ, ਥੋੜਾ ਜਿਹਾ ਰੁਕੇ ਸੀ ਰੋਟੀ ਪਾਣੀ ਖਾਣ ਨੂੰ ਥੋੜਾ ਜਿਹਾ ਕਿਸੇ ਥਾਂ ਤੇ, ਤੇ ਹੁਣ ਆਪਾਂ ਰੋਟੀ ਪਾਣੀ ਛਕ ਲਿਆ ਵਾ, ਤੇ ਹੁਣ ਆਪਾਂ ਫਿਰ ਤੁਰਨ ਲੱਗੇ ਆ। ਗੱਡੀ ਦੇ ਵਿੱਚ ਬਹਿ ਗਏ ਤੇ ਫਿਰ ਹੁਣ ਗੱਡੀ ਦੇ ਵਿੱਚ ਜਾ ਕੇ ਤੇ ਫਿਰ ਤੁਹਾਨੂੰ ਉੱਥੇ ਗਾੜੀ ਦਰਸ਼ਨ ਕਰਾਉਂਦੇ ਆ ਆਪਾਂ ਕਰਤਾਰਪੁਰ ਸਾਹਿਬ ਦੇ। ਉੱਥੇ ਤੁਰਨ ਲੱਗੇ ਆ ਹੁਣ, ਤੇ ਚਲੋ ਜੀ ਆਪਾਂ ਮਿਲਦੇ ਆ। ਪਹੁੰਚ ਗਏ ਲੱਗੇ ਆਪਾਂ ਨਾ।
ਪਹੁੰਚ ਹੀ ਗਏ ਬਸ।
ਕਿਆ ਬਾਤ ਹੈ।
ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਆਪਣੀ ਪਾਕਿਸਤਾਨ ਐਮਬੈਸੀ ਤੇ ਪੰਜਾਬ ਐਮਬੈਸੀ ਪਹੁੰਚ ਚੁੱਕੇ ਹਾਂ। ਤੇ ਆਹ ਦੇਖੋ ਜੀ ਆਪਣਾ ਇੱਧਰ ਇੰਡੀਆ ਦਾ ਝੰਡਾ ਜੀ, ਠੀਕ ਹੈ ਜੀ।
ਝੰਡਾ ਦਿਖਾ, ਝੰਡਾ।
ਬਹੁਤ ਸੋਹਣੀ ਐਮਬੈਸੀ ਬਣਾਈ ਹੋਈ ਆ ਇੱਧਰ, ਆਪਣੀ ਫੈਮਿਲੀ ਸਾਰੀ ਨਾਲ ਆ ਤੇ ਦਰਸ਼ਨ ਦਿਦਾਰੇ ਕਰਨਗੇ ਸਾਰੇ ਜਾਣੇ।
ਫੈਮਿਲੀ ਸਾਰੀ ਨਾਲ ਵਾ, ਹੁਣ ਦਰਸ਼ਨ ਦਿਦਾਰੇ ਸਾਰੇ ਕਰਨਗੇ। ਹਾਂ,
ਲਓ ਜੀ ਵਾਹਿਗੁਰੂ। ਹੁਣ ਵਾਧੇ ਹੋਏ ਆਪਾਂ ਐਮਬੈਸੀ ਵੱਲ ਕਰਵਾਉਂਦੇ ਪੇਪਰ ਵਰਕ ਚੈੱਕ।
ਨਾਲ ਗੋਪੀ ਮਨਿਆਲੇ ਵਾਲੇ ਚੈੱਕ ਕਰ, ਵਧੀਆ ਵੀਡੀਓ।
ਬਹੁਤ ਸੋਹਣਾ ਬਣਿਆ ਵਾਹਿਗੁਰੂ। ਲੋ ਜੀ ਸੰਗਤ ਜੀ, ਵਾਹਿਗੁਰੂ ਵਾਹਿਗੁਰੂ, ਬਹੁਤ ਸੋਹਣਾ ਬਣਾਇਆ ਹੋਇਆ ਹੈ। ਆਹ ਦੇਖੋ ਇੱਧਰ ਬੜਾ ਰੋਕ ਲਾ।
ਲਓ ਜੀ, ਬਹੁਤ ਵਧੀਆ ਵਿਊ ਆ। ਆ ਸਾਰੀ ਫੈਮਿਲੀ ਨਾਲ ਜਾ ਰਹੀ ਆ। ਕਰੋ ਚੈੱਕ ਦਰਸ਼ਨ। ਬਹੁਤ ਸੰਗਤ ਇੱਥੇ ਆਉਂਦੀ ਆ ਦਰਸ਼ਨ ਗੁਰੂ ਸਾਹਿਬ ਦੇ ਕਰਨ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਤੇ ਇੱਥੋਂ ਆਪਣੇ ਜਿਹੜੀ ਇਮੀਗ੍ਰੇਸ਼ਨ ਵਾ, ਉਹਨੇ ਆਪਣੀ ਚੈਕਿੰਗ ਚੈਕਿੰਗ ਕਰਨੀ ਪੇਪਰ। ਲਓ ਜੀ, ਬਹੁਤ ਸ਼ਾਨਦਾਰ ਵਲੌਗ ਵਾ। ਗਾੜੀ ਸਾਡੇ ਹੁਣ ਆਪਣੇ ਆਪਾਂ ਏਅਰਪੋਰਟ ਦੇ ਵਿੱਚ ਵੜ ਚੁੱਕੇ ਆ। ਇੱਥੇ ਆਪਣੀ ਇਮੀਗ੍ਰੇਸ਼ਨ ਹੋਵੇਗੀ ਤੇ ਉਹ ਪੋਲੀਓ ਸੈਂਟਰ ਵਾ ਤੇ ਵੈਕਸੀਨੇਸ਼ਨ ਸੈਂਟਰ ਬਹੁਤ ਵਧੀਆ। ਕਰੋ ਚੈੱਕ, ਬਹੁਤ ਸ਼ਾਨਦਾਰ ਵਲੌਗ ਆ। ਇੱਥੋਂ ਸਾਰੇ ਪੇਪਰ ਆਪਣੇ ਚੈੱਕ, ਪੇਪਰ ਵਰਕ ਚੈੱਕ ਹੋਵੇਗਾ, ਫਿਰ ਗਾੜੀ ਜਾ ਕੇ ਆਪਣੀ ਜਿਹੜੀ ਆ ਐਂਟਰੀ ਹੋਵੇਗੀ ਤੇ ਫਿਰ ਆਪਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਵਾਂਗੇ ਕਰਤਾਰਪੁਰ ਸਾਹਿਬ ਦੇ। ਇਮੀਗ੍ਰੇਸ਼ਨ ਚੈੱਕ ਕਰ ਰਹੀ ਆ ਆਪਣੇ ਜਾਣੀ ਪੇਪਰ ਵਰਕ। ਲਓ ਜੀ, ਭਾਜੀ ਹੁਣੀ ਨੇ ਸਾਨੂੰ ਪੋਲੀਓ ਦੀਆਂ ਬੂੰਦਾਂ ਪਿਲਾਤੀਆਂ ਤੇ ਇਹ ਮੂੰਹ ਥੋੜਾ ਜਿਹਾ ਕੌੜਾ ਹੋ ਗਿਆ ਵਾ ਤੇ ਚਲੋ ਫਾਇਦਾ ਹੀ ਕਰੂ ਕੁਛ ਨਾ ਕੁਛ ਜਾ ਕੇ ਅੰਦਰ ਆਪਣੇ।
ਮੂੰਹ ਕੋਲਾ ਹੋ ਗਿਆ ਹੈ ਨਾ।
ਤੇ ਉਹ ਗਿਆਨੀ ਭਾਜੀ ਸਾਨੂੰ ਪਿਲਾ ਕੇ ਗਏ ਆ। ਆਪਣੇ ਬੰਦੇ ਲੱਗੇ ਹੋਏ ਆ ਇੱਥੇ, ਪੂਰੀ ਏਅਰ ਏਅਰਪੋਰਟ ਵਾਲੀ ਫੀਲਿੰਗ ਹੀ ਆ। ਬਹੁਤ ਸੋਹਣਾ ਬਣਾਇਆ ਹੋਇਆ ਇੱਥੋਂ ਸਿਸਟਮ ਸਾਰਾ ਹੀ।
ਲਓ ਜੀ ਸਾਧ ਸੰਗਤ ਜੀ, ਬਹੁਤ ਸੋਹਣਾ ਏਅਰਪੋਰਟ ਬਣਾਇਆ ਹੋਇਆ ਆਪਣਾ। ਇੱਧਰ ਇੱਧਰਲਾ ਤਾਂ ਬਹੁਤ ਸੋਹਣਾ, ਉੱਧਰਲਾ ਦੇਖਦੇ ਆ ਕਿੱਦਾਂ ਦਾ।
ਹਾਂ,
ਬਹੁਤ ਸ਼ਾਨਦਾਰ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਚਾਰੋਂ ਸਾਈਡ।
ਹੂੰ
ਸਫਾਈ ਦਾ ਬਹੁਤ ਜ਼ਿਆਦਾ ਖਿਆਲ ਰੱਖਿਆ ਹੋਇਆ।
ਹੂੰ
ਏਅਰਪੋਰਟ ਬਿੱਲਾ
ਇੱਥੇ ਥੋੜਾ ਅਸੀਂ ਘੱਟ ਬੋਲ ਰਹੇ ਹਾਂ ਕਿ ਇਮੀਗ੍ਰੇਸ਼ਨ ਵਾ, ਤਾਂ ਕਰਕੇ ਥੋੜਾ ਜਿਹਾ ਅਸੀਂ ਨਾ ਸਪੀਚ ਆਪਦੀ ਜਿਹੜੀ ਘੱਟ ਦੇ ਰਹੇ ਹਾਂ। ਗਾੜੀ ਆਪਾਂ ਤੁਹਾਨੂੰ ਜਾ ਕੇ ਨਾ ਥੋੜਾ ਚੈਕਿੰਗ ਕਰਾਵਾਂਗੇ। ਹਾਂਜੀ, ਉਹ ਸਾਡੇ ਜੱਗਾ ਭਾਜੀ ਜੀ, ਇਹ ਸਾਡੇ ਬਹੁਤ ਚਿਰ ਤੋਂ ਪਿੱਛੇ ਪਏ ਸੀਗੇ ਆਪਾਂ ਪਾਕਿਸਤਾਨ ਜਾਣਾ ਵਾ ਤੇ ਅੱਜ ਸਬੱਬ ਬਣ ਹੀ ਗਿਆ ਵਾ। ਹਾਂ, ਆਪਣੇ ਪੇਪਰ ਵਰਕ ਆ, ਪਾਸਪੋਰਟ ਵਾ ਤੇ ਇਹ ਹੁਣ ਚੈੱਕ ਹੋਣਾ ਭਾਜੀ ਹੁਣੀ ਕੋਈ ਇੱਥੇ।
ਨੰਦੂ ਬਾਈ।
ਲਓ ਜੀ, ਫੈਮਿਲੀ ਨਾਲ ਆ। ਇੱਥੋਂ ਆਪਾਂ ਚੈੱਕ ਕਰਾ ਕੇ ਆਪਾਂ ਹੁਣ ਅੱਗੇ ਨੂੰ ਵਧਾਂਗੇ। ਸਾਰਾ ਪੇਪਰ ਵਰਕ ਚੈੱਕ ਕਰਕੇ ਪੋਲੀਓ ਦੀਆਂ ਬੂੰਦਾਂ ਅਸੀਂ ਪੀ ਲਈਆਂ ਵਾ। ਉਹ ਆਪਣਾ ਗੋਪੀ ਭਾਜੀ, ਗੋਪੀ ਵੀਰ, ਛੋਟਾ ਵੀਰ ਆ ਮੇਰੇ ਤੋਂ ਇਹ। ਇਹਦਾ ਚੈਨਲ ਆ, ਇਹਨੂੰ ਲਾਈਕ ਸਬਸਕ੍ਰਾਈਬ ਕਰਿਆ ਕਰੋ ਇਹਦੇ ਚੈਨਲ ਨੂੰ। ਉਹ ਜੀ ਸਟੈਂਪ ਲੱਗ ਚੁੱਕੀ ਆ ਤੇ ਹੁਣ ਇਸ ਤੋਂ ਗਾੜੀ ਤੋਰ ਦਿੱਤਾ ਵਾ। ਬਹੁਤ ਵਧੀਆ ਸ਼ਾਨਦਾਰ ਵਲੌਗ ਆ। ਤੇ ਚਲੋ ਇੱਦਾਂ ਆਪਾਂ ਨੂੰ ਗੁਰੂ ਘਰ ਦੇ ਦਰਸ਼ਨ ਵੀ ਕਰਨੇ ਚਾਹੀਦੇ। ਆਪਾਂ ਆਪਣੇ ਆਪਣੇ ਕੰਮਾਂ ਕਾਰਾਂ 'ਚ ਤਾਂ ਵਿਅਸਤ ਹੋਏ ਰਹੀਦਾ ਵਾ, ਤੇ ਚਲੋ ਇਹ ਵੀ ਬਹੁਤ ਭਾਗਾਂ ਨਾਲ, ਕਰਮਾਂ ਨਾਲ ਗੁਰੂ ਘਰ ਦੇ ਦਰਸ਼ਨ ਦੇਖਣ ਨੂੰ ਮਿਲਦੇ। ਇੱਥੇ ਆਪਣੀ ਚੈਕਿੰਗ ਹੋਵੇਗੀ ਸੇਮ ਜਿੱਦਾਂ ਆਪਣੇ ਏਅਰਪੋਰਟ ਤੇ ਜਾਂਦੇ ਆ, ਜਦੋਂ ਆਪਾਂ ਫੋਰਨ ਕੰਟਰੀ ਜਾਂਦੇ ਆ, ਉੱਦਾਂ ਚੈਕਿੰਗ ਹੁੰਦੀ ਆ।
ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ, ਵਾਹ ਜੀ ਵਾਹ।
ਲੈ ਜੀ, ਹੋ ਗਈ ਉਹ ਆਪਣੀ ਇਮੀਗ੍ਰੇਸ਼ਨ ਕਲੀਅਰ, ਚੈਕਿੰਗ ਚੈਕਿੰਗ ਹੋ ਗਈ ਆ। ਨਿਕਲਿਆ ਆਪਣੇ ਕੋਲ ਕੁੱਖ ਵੀ ਨਹੀਂਗਾ। ਇੰਨੇ ਪੈਸੇ ਚੱਕੀ ਫਿਰਦਾ ਤੂੰ।
ਨਹੀਂ, ਉਹ ਜੈਸਮੀਨ ਵਾਲਾ ਦੂਜੇ।
ਲਓ ਜੀ, ਹੁਣ ਆਪਾਂ ਗਾੜੀ ਜਾ ਕੇ ਕਰਾਉਂਦੇ ਆ ਤੁਹਾਨੂੰ। ਹੋ ਚੁੱਕਾ ਜੀ, ਪੂਰੀ ਇਮੀਗ੍ਰੇਸ਼ਨ ਕਰੈਕਟ ਹੋ ਗਈ ਆ।
ਇੱਧਰ ਦਿਖਾ ਬਾਬਾ।
ਤੇ ਉਹਨਾਂ ਨੇ ਸਾਨੂੰ ਕੁਛ ਆਪਣੀਆਂ ਜਾਣੀ ਕਿ ਸ਼ਰਤਾਂ ਦੱਸੀਆਂ ਨੇ ਕਿ ਨਾ ਇੱਥੋਂ ਅੰਜੀਰ ਲਿਆਉਣੇ ਆ ਤੇ ਨਾ ਕੋਈ ਜਿੱਦਾਂ ਉਧਰ ਮਿੱਟੀ ਮਿੱਟੀ ਲੈ ਕੇ ਆਉਣੀ ਆ, ਮਤਲਬ ਜਾਣੀ ਕਿ ਕੁਛ ਇਹੋ ਜਿਹੀ ਚੀਜ਼ ਨਹੀਂ ਲੈ ਕੇ ਆਉਣੀ ਗੀ।
ਨਹੀਂ ਨਹੀਂ, ਉਹ ਉਹਨੇ ਦੇਖੀ ਆ, ਉਹਨੇ ਸਲਾਮ ਨੇ ਕਹਿੰਦਾ ਵਰਤ ਲਿਓ ਉੱਥੇ।
ਤੇ ਚਲੋ ਹੁਣ ਆਪਾਂ ਨੂੰ ਵੀ ਉਹਨਾਂ ਦੇ ਨਾਲ ਜਿੱਦਾਂ ਉਹਨਾਂ ਨੇ ਕਿਹਾ ਵਾ ਉੱਦਾਂ ਮੰਨਣੀ ਚਾਹੀਦੀ ਆ।
ਹਾਂ, ਉਹ ਦੇਖੀ ਆ ਉਹਨੇ, ਬਰਤਨ ਨਹੀਂ ਹੋਣੀਆਂ।
ਤੇ ਹੁਣ ਚਲੋ ਆਪਾਂ ਇੱਥੋਂ ਆਟੋ ਕਰਾਂਗੇ, ਬੱਸਾਂ ਆਈਆਂ ਲੱਗੀਆਂ ਵਾ, ਫਿਰ ਆਪਾਂ ਉਹਦੇ ਵਿੱਚ ਚੜ੍ਹ ਕੇ ਉੱਧਰ ਨੂੰ ਆਪਾਂ ਨੂੰ ਲੈ ਕੇ ਜਾਣਗੇ।
ਸੌ ਰੁਪਈਆ ਦਿੱਤਾ ਸੀ ਉਹਨੇ ਕਬੂਤਰ ਦਾ, ਉਹਨੇ ਕਹਿੰਦਾ ਵਰਤ ਲਿਓ ਉੱਧਰ।
ਇਹ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਆ। ਆਓ ਜੀ। ਭਾਜੀ ਨਿੰਮੋ ਜਾਨ ਗੱਡੀ ਤਿਆਰ ਵਾ, ਆਪਣੀ ਫੈਮਿਲੀ ਵਿੱਚ ਬਹਿ ਗਈ ਆ ਤੇ ਹੁਣ ਤਿਆਰੀ ਆ ਪੂਰੀ। ਆ ਜੱਗਾ ਭਾਜੀ ਬੈਠੇ ਆ ਸਾਰੀ ਫੈਮਿਲੀ ਨਾਲ ਆਲ, ਤੇ ਆ ਭਾਜੀ ਹੁਣੀ ਲੈ ਕੇ ਜਾਣਗੇ ਆਪਾਂ ਨੂੰ। ਉਹ ਕਹਿੰਦੇ ਪੇਪਰ ਆਪਦੇ ਕੋਲ ਰੱਖੋ, ਸਕੈਨ ਹੋਣੀ ਆ। ਹਾਂਜੀ ਠੀਕ ਆ ਜੀ। ਲਓ ਜੀ ਗੱਡੀ ਆ।
ਹਾਂਜੀ ਵਾਹਿਗੁਰੂ ਜੀ। ਲਓ ਜੀ, ਗੱਡੀ ਦੇ ਵਿੱਚ ਆਪਾਂ ਗਏ ਬੈਠ, ਚੱਲੇ ਹੁਣ ਪਾਕਿਸਤਾਨ ਸਾਈਡ।
ਹੂੰ
ਇਮੀਗ੍ਰੇਸ਼ਨ ਆਪਣੀ ਹੋ ਹੋ ਗਈ ਆ।
ਅੱਖਾਂ ਦੇ ਵਿੱਚ ਧੁੱਪ ਬਹੁਤ ਪੈ ਰਹੀ ਆ। ਹੂੰ
ਕੋਈ ਇੰਨੇ ਡਰਨ ਵਾਲੀ ਗੱਲ ਨਹੀਂ ਜੀ, ਆਪਣੇ ਬੰਦੇ ਡਰਦੇ ਰਹਿੰਦੇ ਇੱਥੇ ਵੀਜ਼ਾ ਲੱਗਣਾ ਇੱਦਾਂ ਇੱਦਾਂ ਉੱਦਾਂ, ਜਾਂ ਕੋਈ ਟੈਨਸ਼ਨ ਨਹੀਂ ਗੀ ਗੱਲ, ਇਹ ਬਸ ਐਵੇਂ ਗੱਲਾਂ ਹੀ ਆ।
ਹੂੰ ਇਹ ਸਭ ਅਫਵਾਹਾਂ ਹੀ ਆ। ਹੂੰ ਨਾਲੇ ਯਾਰ ਗੁਰੂ ਘਰ ਆਉਣਾ ਵਾ ਤਾਂ ਵਧੀਆ ਹੀ ਆ ਸਿਸਟਮ।
ਬਹੁਤ ਵਧੀਆ ਆਪਣਾ ਉੱਧਰੋਂ ਜਦੋਂ ਆਪਾਂ ਆਉਂਦੇ, ਬਹੁਤ ਵਧੀਆ ਆਪਣਾ ਸਤਿਕਾਰ ਕਰਦੇ ਆ, ਬਹੁਤ ਵਧੀਆ।
ਹੂੰ
ਮਤਲਬ ਬੀ ਐਸ ਐਫ ਵਾਲੇ ਬਹੁਤ ਹੀ ਪ੍ਰੇਮ ਨਾਲ ਆਪਣੀ ਇਨਕੁਆਇਰੀ ਕਰਦੇ ਆ।
ਹੂੰ ਹੂੰ ਪਰ ਉਹਨਾਂ ਨੇ ਹੁਣ ਸਾਨੂੰ ਇਹ ਗੱਲ ਕਹਿਤੀ ਵੀ ਨਾ ਉੱਥੋਂ ਮਿੱਟੀ ਲੈ ਕੇ ਆਉਣੀ ਆ। ਲਓ ਜੀ ਬੱਸ ਆਪਣੇ ਲਈ ਤਿਆਰ ਵਾ ਤੇ ਬਹੁਤ ਵਧੀਆ ਸੁਵਿਧਾ ਵਾ ਇਹ। ਜਿੱਦਾਂ ਆਪਣੇ ਨਾ ਹੁਣ ਬੱਸ ਦੇ ਵਿੱਚ ਆਪਾਂ ਚੜਾਂਗੇ ਤੇ ਇੱਥੋਂ ਕਰਤਾਰਪੁਰ ਸਾਹਿਬ ਵੱਲ ਨੂੰ ਗੁਰੂ ਧਾਮਾਂ ਦੇ ਦਰਸ਼ਨ ਕਰਾਂਗੇ। ਤੇ ਬਹੁਤ ਵਧੀਆ ਇਹ ਜਾਣੀ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਆਪਾਂ ਜੋ ਰੋਜ਼ ਅਰਦਾਸ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਗੁਰੂ ਧਾਮਾਂ ਦਾ ਵਿਛੜਿਆ ਨਾ ਸਾਡੀ ਸਾਂਝ ਪਵੇ, ਹੁਣ ਪੈ ਚੁੱਕੀ ਹੈ ਹੌਲੀ ਹੌਲੀ। ਬੱਸ ਬਹੁਤ ਸੋਹਣੀ ਆ, ਕਿਰਪਾ।
ਬਹੁਤ ਵਧੀਆ ਸ਼ਾਨਦਾਰ ਬੱਸ ਵਾ, ਸੀਟਾਂ ਬਹੁਤ ਵਧੀਆ ਵਾ। ਲਓ ਜੀ,
ਆਹ ਜਿਵੇਂ ਗੰਦ ਲਾਇਆ ਮਗਰ।
ਇਦਾਂ ਹੀ ਬਾਹਰਲੀ ਫੋਰਨ ਕੰਟਰੀਆਂ ਦੇ ਵਿੱਚ ਬੱਸਾਂ ਹੁੰਦੀਆਂ ਵਾ, ਸੇਮ ਵਿਊ ਉਹੀ ਚੱਕਿਆ ਹੋਇਆ ਵਾ। ਤੇ ਹੁਣ ਬੱਸ ਥੋੜੀ ਦੇਰ ਦੇ ਵਿੱਚ ਉਧਰ ਨੂੰ ਚਾਲੇ ਪਾਊਗੀ।
ਤਾਂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਪਿਆਰਿਓ, ਬੈਠ ਗਏ ਆਪਾਂ ਵਿੱਚ ਬੱਸ ਦੇ ਤੇ ਲੱਗੀ ਆ ਤੁਰਨ ਬੱਸ। ਠੀਕ ਹੈ ਜੀ, ਬੱਸ ਬੜੀ ਸੋਹਣੀ ਆ।
ਬੱਸ ਜਿੱਦਾਂ ਇਦਾਂ ਹੀ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਬੱਸ ਇਦਾਂ ਦੀ ਹੁੰਦੀ ਆ ਸੇਮ।
ਹੂੰ ਲਓ ਜੀ, ਤੁਰ ਪਏ ਵਾਹਿਗੁਰੂ ਜੀ।
ਬਹੁਤ ਸੋਹਣੀ ਬੱਸ ਬਣਾਈ ਹੋਈ, ਵਿਊ ਸੇਮ ਉਹੋ ਜਿਹਾ ਚੱਕਿਆ ਹੋਇਆ।
ਮਿੱਤਰੋ, ਪਾਕਿਸਤਾਨ 'ਚ ਆਪਾਂ ਐਂਟਰ ਹੋ ਗਏ ਆ, ਤੁਰ ਪਏ ਆ ਜੀ। ਤੇ ਬੱਸ ਬੜੀ ਸ਼ਾਨਦਾਰ ਆ, ਭਲਾ ਆਵਾਜ਼ ਬੜੀ ਬੱਸ ਦੀ ਹੈ, ਆਵਾਜ਼ ਦੀ ਪੈਂਦੀ ਪ੍ਰੋਬਲਮ ਆ ਨਾ।
ਹਾਂ,
ਲਓ ਜੀ, ਵਾਹਿਗੁਰੂ ਵਾਹਿਗੁਰੂ। ਆ ਦੇਖੋ ਜੀ ਪਾਕਿਸਤਾਨ।
ਇੱਥੋਂ ਹੁਣ ਆਪਣੇ ਅਗਲੇ ਪਾਕਿਸਤਾਨ ਦੀ ਲਹਿੰਦੇ ਪੰਜਾਬ ਦੀ ਹੱਦ ਸ਼ੁਰੂ ਹੁੰਦੀ ਆ। ਤੇ ਹੁਣ ਆਪਾਂ ਜਾ ਰਹੇ ਹਾਂ ਲਹਿੰਦੇ ਪੰਜਾਬ ਵੱਲ ਨੂੰ, ਤੇ ਆਪਾਂ ਚੜ੍ਹਦੇ ਪੰਜਾਬ ਤੋਂ ਆਜ ਆ ਕੇ ਤੇ ਹੁਣ ਲਹਿੰਦੇ ਪੰਜਾਬ ਵੱਲ ਜਾ ਰਹੇ ਹਾਂ। ਤੇ ਇੱਥੇ ਵੀ ਜਿਹੜੇ ਆਪਸ ਵਿੱਚ ਜਿਹੜੇ ਸਾਡੇ ਗਾੜੀ ਲੋਕ ਵਾ, ਬਹੁਤ ਉਹਨਾਂ ਨੂੰ ਸਾਡੇ ਨਾਲ ਖਿੱਚ ਵਾ, ਪਿਆਰ ਵਾ। ਤੇ ਬਹੁਤ ਚਿਰ ਤੋਂ ਅਸੀਂ ਵਿਛੜੇ ਹੋਏ ਆ, ਲਗਭਗ ਉੱਨੀ ਸੌ ਸੰਤਾਲੀ ਤੋਂ ਵੰਡ ਹੋਈ ਆ। ਤੇ ਪਹਿਲੋਂ ਇਹ ਦੇਸ਼ ਚਲੋ ਇਕੱਠਾ ਹੀ ਸੀਗਾ ਤੇ ਇੱਕੋ ਹੀ ਵੱਜਦਾ ਸੀ ਦੇਸ਼, ਤੇ ਵੰਡੀਆਂ ਪੈਣ ਦਾ ਕਰਕੇ ਅਲੱਗ-ਅਲੱਗ ਦੇਸ਼ ਹੋ ਗਏ। ਤੇ ਹੁਣ ਚਲੋ ਕੁਛ ਇੱਧਰਲੇ ਜਿਹੜੇ ਆਪਣੇ ਯਾਨੀ ਕਿ ਪ੍ਰਾਈਮ ਮਿਨਿਸਟਰ ਵਾ ਜਿੱਦਾਂ, ਉਹਨਾਂ ਦੇ ਕਰਕੇ, ਇੱਧਰੋਂ ਆਪਣੇ ਸਿੱਧੂ ਦਾ ਕਰਕੇ, ਕਿਉਂਕਿ ਉਹ ਦੋਨੇ ਕ੍ਰਿਕਟ ਖੇਡਦੇ ਹੁੰਦੇ ਸੀ ਤੇ ਉਹਨਾਂ ਦੀ ਦੋਸਤੀ ਸੀ ਆਪਸ ਵਿੱਚ, ਤੇ ਉਹਨਾਂ ਨੇ ਇਹ ਚੀਜ਼ ਦਾ ਯਾਨੀ ਕਿ ਰਾਹ ਖੋਲ੍ਹਿਆ ਤੇ ਆਪਣਾ ਯਾਨੀ ਕਿ ਆਹ ਹਾਂਜੀ।
ਚਲੋ ਚਲੋ, ਚੱਲਦੀ ਰਹਿਣ ਵੀਡੀਓ ਇੱਥੇ ਦਿਖਾ ਬਾਹਰ ਸਾਰਾ।
ਤੇ ਹੁਣ ਆਪਾਂ ਤੁਹਾਨੂੰ ਬਾਹਰਲਾ ਵੀ ਵਿਊ ਦਿਖਾਵਾਂਗੇ।
ਟਾਇਰ ਰਹਿਣ ਦੇ ਬੈਗ ਨਹੀਂ, ਵਿੱਚ ਹੀ ਪਈਆਂ ਰਹਿਣ ਦੇ।
ਗੋਪੀ ਭਰਾ, ਕਿੱਟਾਂ ਚੁੱਕ ਲਿਆਈ ਆਪਣੀਆਂ। ਅੱਛਾ,
ਇੱਥੋਂ ਹੀ ਕਰੰਸੀ ਮਿਲਦੀ ਹੁਣ ਆਪਾਂ।
ਇੱਥੋਂ ਆਪਣੀ ਜਿਹੜੀ ਕਰੰਸੀ ਐਕਸਚੇਂਜ ਹੁੰਦੀ ਆ, ਜਿੱਦਾਂ ਆਪਣੀ ਮਨੀ ਤੇ ਮਨੀ ਚੇਂਜ ਕਰਾਵਾਂਗੇ। ਤੇ ਸਿਸਟਮ ਬਣਿਆ ਹੋਇਆ ਸਾਰਾ ਇੱਥੇ, ਬਹੁਤ ਵਧੀਆ ਸ਼ਾਨਦਾਰ ਵਲੌਗ ਆ।
ਬੱਸ ਵਾਲੇ
ਤੇ ਆ ਆਪਣੇ ਜਿਹੜੇ ਬੱਸ ਵਾਲੇ ਭਾਜੀ ਆ, ਬਹੁਤ ਵਧੀਆ ਕੁੜਤਾ ਪਜਾਮਾ ਪਾਇਆ ਵਾ।
ਬ੍ਰਦਰ ਕਿੱਦਾਂ?
ਠੀਕ ਆ,
ਹੋਰ ਭਾਜੀ ਕੀ ਹਾਲ ਚਾਲ ਨੇ? ਚੜ੍ਹਦੀ ਕਲਾ ਜੀ।
ਸਭ ਚੜ੍ਹਦੀ ਕਲਾ।
ਕਿੱਦਾਂ ਪਈਆਂ
ਭਾਜੀ ਤੁਸੀਂ ਕਿਹੜੀ ਜਗ੍ਹਾ ਤੋਂ
ਅਸੀਂ ਲਾਹੌਰ ਤੋਂ ਵੀਰੇ।
ਪਈਆਂ ਕਹਿੰਦੀ?
ਆ?
ਲਵ ਨੂੰ ਭੁਲੇਖਾ ਪੈ ਗਿਆ, ਲਵ ਕਹਿੰਦਾ ਵੀ ਆਹ ਗੁਰਦੁਆਰਾ ਸਾਹਿਬ ਆ ਭਲਾ। ਨਹੀਂ ਹਲੇ ਪਿਆਰਿਓ, ਗੁਰਦੁਆਰਾ ਸਾਹਿਬ ਗਾੜੀ ਆ।
ਕਿਉਂਕਿ ਮੰਮੀ ਡੈਡੀ ਹੁਣੀ ਇੱਥੇ ਪਹਿਲੋਂ ਆਏ ਹੋਏ, ਜੱਸੀ ਵੀ ਆਇਆ ਹੋਇਆ ਹੈਗਾ, ਛੋਟਾ ਭਰਾ ਮੇਰਾ ਜਿਹੜਾ, ਤੇ ਉਹਨੂੰ ਤਾਂ ਚੱਲ ਪਤਾ ਵਾ।
ਹਾਂ,
ਹੁਣ ਮੈਂ ਪਹਿਲੀ ਵਾਰ ਆਇਆ, ਗੋਪੀ ਵੀ ਪਹਿਲੀ ਵਾਰ ਆ, ਸਾਰੀ ਫੈਮਿਲੀ ਹੀ ਪਹਿਲੀ ਵਾਰ ਆਏ ਸੀ, ਤੇ ਮੰਮੀ ਡੈਡੀ ਮੇਰੇ ਜਿਹੜੇ ਉਹ ਦੂਜੀ ਵਾਰ ਆ ਗਿਆ।
ਅਸੀਂ ਤਾਂ ਪਹਿਲੀ ਵਾਰੀ ਆਏ ਆ। ਵਾਹਿਗੁਰੂ, ਕਰੰਸੀ ਚੇਂਜ ਕੀਤੀ ਆ, ਦਿਖਾਈ।
ਥੋੜਾ ਆਵਾਜ਼ ਘੱਟ ਆਉਂਦੀ।
ਕਰੰਸੀ ਬੜੀ ਸੋਹਣੀ ਓਦਾਂ।
ਕਰੰਸੀ ਵਧੀਆ ਆਪਣੇ ਨਾਲ ਵੀ ਵਧੀਆ,
ਹਾਂ, ਹਜ਼ਾਰ ਹਜ਼ਾਰ ਦੇ ਵੀ ਨੋਟ ਹੈਗੇ ਇੱਧਰ ਹਲੇ।
ਬਹੁਤ ਸੋਹਣੀ ਕਰੰਸੀ ਆ ਹੈ।
ਕਰੰਸੀ ਆਪਣੇ ਨਾਲੋਂ ਚਲੋ ਵਧੀਆ ਬਣਾਈ ਹੋਈ ਕਰੰਸੀ। ਤੇ ਆਪਾਂ ਨੂੰ ਕਿੰਨੇ ਕਿੰਨੇ ਮਿਲ ਗਏ ਹਜ਼ਾਰ ਦੇ ਗੋਪੀ? ਹਜ਼ਾਰ ਦਾ ਤਕਰੀਬਨ ਆਪਾਂ ਨੂੰ ਅਠਾਰਾਂ ਸੌ ਰੁਪਇਆ ਮਿਲ ਗਿਆ ਵਾ।
ਅਠਾਈ ਸੌ।
ਅਠਾਈ ਸੌ, ਅਠਾਈ ਸੌ ਸੱਚ, ਸੌਰੀ। ਤੇ ਕਰੰਸੀ ਵਾਹਵਾ ਵਧੀਆ ਵਾ। ਆ ਵਿਊ ਵੇਖੋ, ਬਹੁਤ ਸੋਹਣਾ ਵਾ, ਕਿਆ ਬਾਤ ਹੈ। ਗਾਣੇ ਬਹੁਤ ਬਣੇ ਹੋਏ ਲਾਹੌਰ ਸ਼ਹਿਰ ਤੇ, ਤੇ ਬਹੁਤ ਸੋਹਣਾ ਵਿਊ ਆ ਪਾਕਿਸਤਾਨ ਦਾ। ਤੇ ਇੱਧਰ ਦੀ ਜਿਹੜੀ ਆਪਾਂ ਨੂੰ ਨਾ ਖਿੱਚ ਜੀ ਪੈਂਦੀ ਸੀ ਜਾਣੀ ਕਿ ਬਹੁਤ ਚਿਰ ਤੋਂ ਆ, ਸਾਡੇ ਸਾਰੇ ਜਿੱਦਾਂ ਫੈਮਿਲੀ ਕਹਿੰਦੀ ਸੀ ਵੀ ਆਪਾਂ ਕਰਤਾਰਪੁਰ ਸਾਹਿਬ ਦਾ ਬਣਾਈਏ ਟੂਰ। ਤੇ ਫਿਰ ਮੇਰੇ ਨਾਲ ਕੋਈ ਮੇਰਾ ਜਾਣੀ ਕਿ ਫਰੈਂਡ ਤੌਰ ਤੇ ਸੀਗੇ ਇੱਧਰ ਲੋਹੀਆਂ ਸ਼ਹਿਰ ਤੋਂ ਉੱਧਰ, ਉੱਧਰੋਂ ਫਿਰ ਮੈਂ ਕਹਿ ਕੇ ਕੰਮ ਕਰਵਾਇਆ ਜਾਣੀ ਕਿ, ਤੇ ਫਿਰ ਮੈਂ ਸਾਰਿਆਂ ਦਾ ਆਪਣੀ ਫੈਮਿਲੀ ਦਾ ਬਣਵਾਇਆ ਕਹਿ ਕੇ ਵੀ ਮੈਂ ਕਿਹਾ ਚਲੋ ਗੁਰੂ ਘਰ ਦੇ ਦਰਸ਼ਨ ਵੀ ਕਰਨੇ ਚਾਹੀਦੇ, ਚਲੋ ਕੰਮਾਂ ਕਾਰਾਂ ਦੇ ਤਾਂ ਆਪਾਂ ਲੱਗੇ ਹੀ ਰਹੀਦਾ ਵਾ, ਤੇ ਹੁਣ ਆਪਾਂ ਨੂੰ ਚਲੋ ਜ਼ਿੰਦਗੀ ਦੇ ਵਿੱਚ ਗੁਰੂ ਘਰ ਦੇ ਦਰਸ਼ਨ।
ਕਰੰਸੀ ਦੇਖੋ ਇੱਧਰ।
ਲਓ ਜੀ, ਕਾਰਡ ਪੈ ਗਏ ਆ ਗਲਾਂ ਦੇ ਵਿੱਚ ਤੇ ਹੁਣ ਫਿੰਗਰ ਵੀ ਹੋ ਗਏ ਸਾਡੇ। ਤੇ ਹੁਣ ਬਸ ਆ ਬੱਸ ਦੇ ਵਿੱਚ ਚੜ੍ਹਨ ਦੀ ਤਿਆਰੀ ਆ, ਬਾਕੀ ਫੈਮਿਲੀ ਚੜ੍ਹ ਗਈ ਆ ਤੇ ਹੁਣ ਅਸੀਂ ਤੁਹਾਨੂੰ ਬੱਸ ਦੇ ਦਰਸ਼ਨ ਕਰਾਉਂਦੇ ਆ। ਫਿਰ ਦੁਬਾਰਾ ਤੋਂ ਬੱਸ ਦੇ ਵਿੱਚ ਬਹਿਣ ਲੱਗੇ ਆ ਜੀ। ਆ ਹੈਗੀ ਆ ਬੱਸ, ਇਹਦੇ ਵਿੱਚ ਬਹਿਣਾ ਵਾ। ਚਲੋ ਗੋਪੀ ਵੀਰੇ, ਚਲੋ ਬੈਠੋ ਵਿੱਚ ਬੱਸ ਦੇ ਵਿੱਚ। ਲਓ ਜੀ, ਆ ਗਈ ਆ ਬੱਸ। ਉਹ ਸਾਈਂ ਜੀ ਖੜੇ ਨੇ, ਵੀਡੀਓ ਸ਼ੂਟ ਕਰ ਰਹੇ ਨੇ।
ਹਾਂ,
ਲਓ ਜੀ, ਫੈਮਿਲੀ ਬਹਿ ਰਹੀ ਆ ਤੇ ਆਹ ਦੇਖੋ ਜੀ, ਬਾਕੀ ਫੈਮਿਲੀ ਗਾੜੀ ਬੈਠੀ ਆ।
ਇੱਥੇ ਬਹਿੰਦੇ ਆ ਮਗਰ।
ਆ ਬਹਿ ਗਏ ਗੋਪੀ ਸੀਟ ਤੇ, ਤੇ ਹੱਥ ਜੋੜੀ ਜਾਂਦਾ ਵਾ।
ਉਹ ਆਹ ਦੇਖੋ ਵਾਹਿਗੁਰੂ ਜੀ।
ਉੱਦਾਂ ਹੱਥ ਹੱਥ ਤੇ ਘੱਟ ਹੀ ਜੋੜਦਾ ਵਾ, ਇੱਥੇ ਗੁਰੂ ਘਰ ਆ ਕੇ ਜੋੜ ਲੈਂਦਾ ਵਾ ਹੱਥ। ਤੇ ਚੱਲ ਇਹਦੇ ਹੱਥ ਜੋੜੇ ਪ੍ਰਵਾਨ ਹੋ ਜਾਣ। ਤੇ ਕਾਰਡ ਮਿਲ ਗਿਆ ਹੁਣ ਤਾਂ ਸੋਹਣਾ ਜਿਹਾ ਲੱਗੀ ਜਾਂਦਾ ਅੱਜ ਬੁੱਗਾ। ਐ ਐ ਆ ਹੈਗੇ ਆਪਣੇ ਜੱਗਾ ਭਾਜੀ ਜੀ। ਇਹ ਬਹੁਤ ਚਿਰ ਤੋਂ ਸਾਨੂੰ ਕਹਿ ਰਹੇ ਕਿ ਅਸੀਂ ਜਾਣਾ ਵਾ ਪਾਕਿਸਤਾਨ ਕੋਰੀਡੋਰ ਕਰਤਾਰਪੁਰ ਸਾਹਿਬ ਵਿਖੇ, ਤੇ ਚਲੋ ਅੱਜ ਇਹਨਾਂ ਦੇ ਦਰਸ਼ਨ ਜਿਹੜੇ ਹੋ ਗਏ ਆ ਤੇ ਜਿਹੜੀ ਇਹਨਾਂ ਦੀ ਕੀਤੀ ਹੋਈ ਅਰਦਾਸ ਬੇਨਤੀ ਪ੍ਰਮਾਤਮਾ ਗਾੜੀ ਉਹ ਕਬੂਲ ਹੋ ਗਈ ਆ ਤੇ ਅੱਜ ਗੁਰੂ ਘਰ ਦੇ ਦਰਸ਼ਨ ਕਰਨਗੇ। ਤੇ ਬਹੁਤ ਭਗਤੀ ਭਾਵਨਾ ਵਾਲੇ ਬੰਦੇ ਆ ਇਹ, ਕਿਰਪਾ ਵਾਹਿਗੁਰੂ ਦੀ ਇਹਨਾਂ ਦੇ ਪੂਰੀ। ਹੁਣ ਜੱਗੇ ਭਾਜੀ ਹੁਣੀ ਆਪਣੇ ਕੋਈ ਵਿਚਾਰ ਤੁਹਾਡੀ ਗਾੜੀ ਕਰਨਗੇ ਤੇ ਹੁਣ ਆਪਾਂ ਉਹਨਾਂ ਦੇ ਸੁਝਾਅ ਸੁਣਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਡਭਾਗੇ ਆ ਜੀ ਜਿਹੜੇ ਅੱਜ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕਰਤਾਰਪੁਰ ਕੋਰੀਡੋਰ ਦਾ ਕਰਨ ਦਾ ਸਬੱਬ ਬਣਿਆ।
ਹਾਂਜੀ।
ਬਹੁਤ ਪਰਮਾਤਮਾ ਦੀ ਕਿਰਪਾ ਵਾ ਜਿਹਦੇ ਸਦਕਾ ਅਸੀਂ ਅੱਜ ਇੱਥੇ ਨਤਮਸਤਕ ਹੋ ਰਹੇ ਹਾਂ। ਸਾਡਾ ਸਾਰਾ ਪਰਿਵਾਰ, ਸਾਡੀ ਫੈਮਿਲੀ, ਸਾਡੇ ਚਾਚਾ ਜੀ, ਸਾਡੇ ਭਰਾ, ਚਾਚੀ, ਸਾਰੀ ਫੈਮਿਲੀ ਅਸੀਂ ਬਾਬਾ ਜੀ ਦੇ ਕੋਟ ਕੋਟ ਸ਼ੁਕਰ ਕਰਨਾ ਸ਼ੁਕਰਾਨਾ ਕਰਨ ਆਏ ਹਾਂ ਜੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰਨ ਸਾਡੇ ਮਨਿਆਲੇ ਨਗਰ ਤੇ ਸਰਬੱਤ ਦਾ ਭਲਾ ਕਰਨ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਏ ਆ ਜੀ। ਪਰਮਾਤਮਾ ਸਾਨੂੰ ਮਾਫ ਕਰੇ, ਬਾਬਾ ਨਾਨਕ ਕਿਰਪਾ ਕਰੇ, ਸਾਨੂੰ ਮਾਫ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਵੀ ਦਰਿਆ, ਵਾਹ ਜੀ ਵਾਹ, ਬਹੁਤ ਸੋਹਣਾ, ਸਾਰੇ ਵਿੱਚ ਮਿਕਸ ਹੁੰਦੇ ਆ।
ਰਾਵੀ, ਚਨਾਬ ਤੇ ਜਿਹਲਮ ਢਾਈ ਆਪਣੇ ਪੰਜਾਬ ਦੇ ਵਿੱਚ ਆ, ਚੜ੍ਹਦੇ ਪੰਜਾਬ ਦੇ ਵਿੱਚ, ਤੇ ਢਾਈ ਜਿਹੜੇ ਦਰਿਆ ਆਪਣੇ ਲਹਿੰਦੇ ਪੰਜਾਬ ਦੇ ਵਿੱਚ ਵਾ।
ਠੀਕ, ਲਹਿੰਦੇ ਪੰਜਾਬ ਚ ਆ ਜੀ ਆਹ ਰਾਵੀ।
ਆਹ ਰਾਵੀ ਦਰਿਆ ਵਾ।
ਲੋ ਜੀ, ਆਪਾਂ ਆ ਗਏ ਪੰਜਾਂ ਦਰਿਆਵਾਂ ਦੀ ਧਰਤੀ। ਆਹ ਦੇਖੋ ਜੀ ਵਾਹਿਗੁਰੂ।
ਬਣਾਈ ਮਾੜੀ ਜੀ ਵੀਡੀਓ। ਅੱਜ ਬਹੁਤ ਵੱਡੇ ਭਾਗਾਂ ਵਾਲੇ ਆ, ਸਾਨੂੰ ਸਬੱਬ ਬਣਿਆ ਕਿ ਪੰਜਾਂ ਦਰਿਆਵਾਂ ਦੀ ਧਰਤੀ ਪੰਜਾਬ,
ਠੀਕ ਹੈ।
ਅੱਜ ਉਸ ਧਰਤੀ ਤੇ ਨਤਮਸਤਕ ਹੋਏ ਆ। ਬਾਬੇ ਨਾਨਕ ਦੀ ਕਿਰਪਾ, ਸਾਡੇ ਗੁਰੂਆਂ ਦੀ ਕਿਰਪਾ, ਸਾਡੇ ਰਹਿਬਰਾਂ ਦੀ ਕਿਰਪਾ, ਜਿਨ੍ਹਾਂ ਦੀ ਸਦਕਾ ਅੱਜ ਅਸੀਂ ਨਤਮਸਤਕ ਹੋਣ ਆਏ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੋਟ ਕੋਟ ਸ਼ੁਕਰਾਨਾ ਕਰਦੇ ਆ। ਯੋ ਬੋਲੇ ਸੋ ਨਿਹਾਲ, ਸਤਿ
ਸਤਿ
ਸਤਿ ਸ੍ਰੀ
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 ਅਕਾਲ।
ਅਕਾਲ।
ਅਕਾਲ,
ਪੰਜਾਬ ਵਸਦਾ ਗੁਰਾਂ ਦੇ ਨਾਮ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਉਹ ਪਾਕਿਸਤਾਨ ਚ ਆ ਗਏ ਉਹ ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ। ਆਹ ਦੇਖੋ ਜੀ, ਆਹ ਪਾਕਿਸਤਾਨ ਦਾ ਵੀਜ਼ਾ, ਆਹ ਜੀ ਵੀਜ਼ਾ ਪਾਕਿਸਤਾਨ ਦਾ ਦੇਖੋ। ਅੱਛਾ, ਇਹ ਮਨੀ ਐਕਸਚੇਂਜ ਦਾ ਨਹੀਂ ਆਵੇ ਮਗਰ ਸੱਚ ਵੀਜ਼ਾ।
ਹਾਂ,
ਆਹ ਵਾ ਜੀ ਵੀਜ਼ਾ। ਵਾਹਿਗੁਰੂ, ਰਾਹ 'ਚ ਅੱਡਾ ਆ ਗਿਆ ਹੈਗਾ, ਅੱਡੇ ਤੇ ਰੁਕ ਗਏ। ਦਰਸ਼ਨ ਡਿਊਟੀ, ਮੈਨੂੰ ਲੱਗਦਾ ਗੁਰਦੁਆਰਾ ਸਾਹਿਬ ਗਏ ਜੀ ਆਪਾਂ। ਆਹ ਆਹ ਵਾ ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਲਓ ਜੀ ਸੰਗਤ ਜੀ, ਕਰੋ ਦਰਸ਼ਨ ਕਰਤਾਰਪੁਰ ਸਾਹਿਬ ਦੇ। ਆਪਾਂ ਪਹੁੰਚ ਚੁੱਕੇ ਆ ਤੇ ਆਹ ਗੁਰਦੁਆਰਾ ਸਾਹਿਬ ਦੇ ਆਪਾਂ ਨੂੰ ਦਰਸ਼ਨ ਦਿਦਾਰੇ ਗੁਰੂ ਸਾਹਿਬ ਨੇ ਬਖਸ਼ੇ ਨੇ। ਆਪਾਂ ਅਰਦਾਸ ਦੇ ਵਿੱਚ ਰੋਜ਼ ਹੀ ਅਰਦਾਸਾਂ ਬੇਨਤੀਆਂ ਕਰਦੇ ਕਿ ਸਾਨੂੰ ਸਾਡੇ ਵਿਛੜੇ ਗੁਰੂ ਧਾਮਾਂ ਦੇ ਨਾਲ ਸਾਡੇ ਮਿਲਾਪ ਹੋਣ, ਪਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ। ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਜਾਣੀ ਕਿ ਰਾਜ ਕੀਤਾ ਸੀ। ਲਾਹੌਰ ਸ਼ਹਿਰ ਵੀ ਇੱਥੇ ਆ ਤੇ ਸਾਰੇ ਹੀ ਮਤਲਬ ਜਾਣੀ ਕਿ ਉਦੋਂ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਸਮਾਂ ਰਿਹਾ, ਉਦੋਂ ਜਾਣੀ ਕਿ ਪੰਜਾਬ ਇੱਕ ਹੀ ਸੀ। ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਤੇ ਉਦੋਂ ਸਾਰਾ ਪੰਜਾਬ ਆਪਣਾ ਜਿਹੜਾ ਅਲੱਗ-ਅਲੱਗ ਹੋ ਗਿਆ। ਪੰਜਾਬ ਇੱਕ ਹਿੱਸੇ ਰਹਿ ਗਿਆ, ਪਾਕਿਸਤਾਨ ਇੱਕ ਹਿੱਸੇ ਰਹਿ ਗਿਆ। ਇੱਧਰ ਇਮੀਗ੍ਰੇਸ਼ਨ। ਸੰਗਤੋ, ਕਰੋ ਦਰਸ਼ਨ। ਸਾਰੀ ਫੈਮਿਲੀ ਜਾ ਰਹੀ ਆ ਤੇ ਦਰਸ਼ਨੀ ਡਿਉਢੀ ਦੇ ਆ। ਗੋਪੀ ਫੜੀ ਮਾੜਾ ਜਿਹਾ ਬੈਕ ਫੜੀ, ਮੈਂ ਦਿਖਾ ਕਾਂ ਚੰਗੀ ਤਰ੍ਹਾਂ ਸਾਰੇ ਸੰਗਤ ਨੂੰ। ਆ ਹੈਗੀ ਦਰਸ਼ਨੀ ਡਿਉਢੀ, ਦੇਖੋ ਜੀ। ਤੇ ਉਹ ਉਰਦੂ ਦੇ ਵਿੱਚ ਜਾਣੀ ਕਿ ਲਿਖਿਆ ਹੋਇਆ ਵਾ, ਇੱਧਰਲੀ ਭਾਸ਼ਾ ਦੇ ਵਿੱਚ ਜਿਹੜੀ ਇੱਧਰ ਬੋਲੀ ਬੋਲੀ ਜਾਂਦੀ ਆ। ਤੇ ਆ ਗੁਰਦੁਆਰਾ ਸਾਹਿਬ ਆ, ਆ ਕਰੋ ਜੀ ਦਰਸ਼ਨ। ਬਹੁਤ ਵਧੀਆ ਸਤਿਗੁਰੂ ਜੀ ਦੀ ਕਿਰਪਾ ਵਾ ਇੱਥੇ ਦਰਬਾਰ ਦੇ ਉੱਪਰ। ਬਹੁਤ ਸੁੰਦਰ ਦਰਬਾਰ ਵਾ ਸਤਿਗੁਰੂ ਜੀ ਦਾ, ਦਰਸ਼ਨ ਕਰੋ ਜੀ। ਤੇ ਚਲੋ ਮੈਂ ਵੀ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ ਵਾ ਤੇ ਮੰਮੀ ਡੈਡੀ ਹੁਣੀ ਪਹਿਲੋਂ ਕੱਢ ਕੇ ਗਏ ਸੀ ਗੇੜਾ।
में डाल लें। अब किसी किस्म की ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਖੂਹ ਸਾਹਿਬ ਨੇ, ਆਪ ਜੀ ਖੂਹ ਸਾਹਿਬ ਦੇ ਦਰਸ਼ਨ ਕਰ ਸਕਦੇ ਨੇ। ਉੱਥੇ ਅੰਮ੍ਰਿਤ ਜਲ ਦਾ ਬੋਤਲ 'ਚ ਬੰਦ ਆਪ ਨਾਲ ਲੈ ਕੇ ਜਾ ਸਕਦੇ हैं। अगर आपने लंगर हॉल जाना हो, जब आप गुरुद्वारा साहिब से बाहर निकलेंगे, आपकी लेफ्ट साइड पे सामने एक बिल्डिंग होगी, उसके फेस के ऊपर लिखा होगा करतारपुर करतावर से संतन के पास। उसकी बैक साइड पे लंगर हॉल है, आप जी लंगर हॉल जा सकते हैं। और लंगर हॉल की बैक साइड पे मार्केट है, आप जी मार्केट भी जा सकते हैं। जब आप लंगर हॉल से बाहर निकलेंगे, उधर एक्स्ट्रा चप्पल पड़े होंगे, आपने वो पहन के एक छोटा सा ट्रैक पीछे की तरफ मूव करेगा, वो मार्केट की तरफ जा रहा होगा। इधर अंदर वाशरूम दो जगह पे हैं, एक मार्केट में वाशरूम है, जो सामने वाइट कलर की एक बरामदा नुमा बिल्डिंग नज़र आ रही है बिल्कुल पार, उसकी दोनों कॉर्नर साइड यानी राइट एंड लेफ्ट दोनों कोनों के ऊपर वाशरूम है, उधर एक्स्ट्रा चप्पल मौजूद है, आप यूज़ कर सकते हैं। इधर जगह जगह साइन बोर्ड लगे हैं, जैसे एक साइन बोर्ड ये दरवाजे के ऊपर सामने नज़र आ रहा है, इस तरह के साइन बोर्ड जगह जगह लगे हैं, आप इनसे हेल्प ले सकते हैं। आपके स्टे का टाइम लास्ट टाइम चार बजे तक है, पाकिस्तान के चार, आपके साढ़े चार। अगर आप उससे पहले जाना चाहें, जिस जगह आप उतरे हैं इसी जगह से गाड़ियाँ जाती हैं, आप जा सकते हैं। अगर आपने खेती साहब के दर्शन करने हो, इधर वापस आके अपने शूज़ पहन के, ये सेकंड साइन बोर्ड बाबा जी के बाग, ये साथ ही पीछे की तरफ को ट्रैक जा रहा है, आप खेती साहब के दर्शन इधर से कर सकते हैं। अगर आपने अपने जोड़े अपने शूज़ पहन के मार्केट जाना हो, ये जो सामने ट्रैक जा रहा है इसका second sign board green colour का एरो का निशान मार्केट का है, आप इधर से भी अपने शूज़ पहन के जा सकते हैं। लंगर हॉल के बिल्कुल पास है, आप उधर से भी जा सकते हैं। हमारी आशा कि आपका जितना भी इधर टाइम गुजरे अच्छा और यादगार गुजरे। एक दफ़ा फिर पाकिस्तान आमद पर, गुरुद्वारा साहब आमद पर welcome, खुश आमदीद जी।
ਓਕੇ ਜੀ।
आ जाइए।
ਇੱਥੇ ਆਪਾਂ ਨੂੰ ਗੱਲਾਂ ਉਹਨਾਂ ਨੇ ਸਮਝਾਈਆਂ ਜਿਹੜੀਆਂ ਜਿਹੜੀਆਂ ਮਤਲਬ ਉਹਨਾਂ ਨੇ ਕਿਹਾ ਆਪਾਂ ਨੂੰ ਜ- ਅਪਣਾਉਣੀਆਂ ਪੈਣੀਆਂ ਵਾ, ਤੇ ਸਾਰੀਆਂ ਦੱਸੀਆਂ ਗੁਰਦੁਆਰਾ ਸਾਹਿਬ ਜਾ ਕੇ, ਜਿੱਦਾਂ ਆਪਾਂ ਗਠੜੀ ਘਰ ਜੋ ਜਮਾਂ ਬੈਗ ਆਪਣੇ ਕਰਵਾ ਸਕਦੇ, ਜੋੜੇ ਕਿੱਧਰ ਉਤਾਰਨੇ ਆ ਤੇ ਬਾਥਰੂਮ, ਸਾਰੇ ਕੁਛ ਹੀ ਦੱਸਿਆ ਵਾ ਉਹਨਾਂ ਨੇ। ਤੇ ਬਹੁਤ ਵਧੀਆ ਇੱਧਰਲੀ ਯਾਨੀ ਕਿ ਸਿਕਿਉਰਿਟੀ ਆ, ਇਮੀਗ੍ਰੇਸ਼ਨ ਬਹੁਤ ਵਧੀਆ ਸੀਗੀ ਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਸਮਝਾਇਆ। ਤੇ ਆਓ ਹੁਣ ਆਪਾਂ ਜੋੜੇ ਇੱਥੇ ਉਤਾਰਾਂਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਆਪਣੇ ਬਾਪੂ ਜੀ ਹੁਣੀ ਸਪੀਚ ਦੇਣਗੇ, ਕਿਉਂਕਿ ਇਹ ਪਹਿਲਾਂ ਵੀ ਇੱਥੇ ਹੋ ਕੇ ਗਏ, ਦਰਸ਼ਨ ਕਰਕੇ ਗਏ ਕੋਰੀਡੋਰ ਦੇ ਕਰਤਾਰਪੁਰ ਸਾਹਿਬ ਦੇ, ਤੇ ਹੁਣ ਤੁਹਾਨੂੰ ਵੀ ਦੱਸਣਗੇ ਕੁਛ ਮਾੜਾ ਮੋਟਾ। ਤੇ ਆਓ ਸੁਣੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤੋ, ਦੋ ਹਜ਼ਾਰ ਉੱਨੀ ਵਿੱਚ ਪਹਿਲਾਂ ਆਏ ਸੀਗੇ, ਬਹੁਤ ਆਨੰਦ ਵੱਜੇ ਆ। ਬਾਅਦ ਵਿੱਚ ਜਾ ਕੇ ਪਿੰਡ ਫਿਰ ਜੱਗਾ ਜੀ ਹੁਣਾਂ ਕੋਲ ਗੱਲਬਾਤ ਕੀਤੀ, ਇਹ ਫਿਰ ਕਹਿਣ ਲੱਗੇ ਵੀ ਦਰਸ਼ਨ ਆਪਾਂ ਕਰੀਏ ਫਿਰ ਦੁਬਾਰਾ ਦੁਬਾਰਾ। ਹੁਣ ਪ੍ਰਮਾਤਮਾ ਨੇ ਫਿਰ ਕਿਰਪਾ ਕੀਤੀ ਆ, ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਬਖਸ਼ੇ ਆ। ਚਲੋ ਆਏ ਆ ਹੁਣ ਸੰਗਤਾਂ ਨੂੰ ਨਾਲ ਲੈ ਕੇ, ਮਹਾਰਾਜ ਇਹਨਾਂ ਦੀ ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਕਰੋ ਦਰਸ਼ਨ। ਬਹੁਤ ਕਿਰਪਾ ਸਤਿਗੁਰੂ ਜੀ ਦੀ। ਕਰਤਾਰਪੁਰ ਸਾਹਿਬ ਦੇ ਦਰਸ਼ਨ।
ਲਿਆਂਦਾ ਹੀ ਨਹੀਂ ਉਹਨਾਂ ਦਾ ਨੰਬਰ।
ਹਾਂਜੀ, ਲਓ ਜੀ, ਬਹੁਤ ਕਿਰਪਾ, ਸੁੰਦਰ ਦਰਬਾਰ ਵਾ।
ਚੰਦਾ ਹੋਣਾ ਦਾ। ਲਿਆਇਆ ਹੀ ਨਹੀਂ।
ਵਾਹਿਗੁਰੂ ਦੀ ਪੂਰੀ ਕਿਰਪਾ ਵਾ। ਲਓ ਜੀ, ਸਾਰੀ ਸੰਗਤ ਜਾ ਰਹੀ ਆ ਦੂਰ ਦੂਰ ਤੱਕ, ਗੁਰੂ ਜੀ ਦੀ ਬਾਣੀ ਦਾ ਕੀਰਤਨ ਹੋ ਰਿਹਾ ਹੈ। ਤੇ ਬਾਕੀ ਇੱਥੋਂ ਦੇ ਜਿਹੜੇ ਲੋਕ ਆ ਉਹ ਬਹੁਤ ਮਿਲਣਸਾਰ ਵਾ। ਤੇ ਚਲੋ ਪਰਮਾਤਮਾ ਨੇ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੈ, ਸਤਿਗੁਰੂ ਜੀ ਨੇ ਆਪਣੇ ਦਰਸ਼ਨ ਦਿਦਾਰੇ ਬਖਸ਼ੇ ਨੇ। ਇਹ ਭਾਗਾਂ ਤੋਂ ਬਗੈਰ ਗੁਰੂ ਘਰ ਨਹੀਂ ਆਇਆ ਜਾਂਦਾ। ਜਿਵੇਂ ਗੁਰਬਾਣੀ ਦੀ ਪੰਕਤੀ ਲਿਖੀ ਹੋਈ ਹੈ, ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਜਿਹੜੀ ਗੁਰੂ ਦੀ ਸੰਗਤ, ਗੁਰੂ ਦੇ ਦਰਸ਼ਨ ਕਰਨ ਦੇ ਸੁਭਾਗ ਸੁਭਾਗ ਪ੍ਰਾਪਤ ਹੁੰਦਾ ਹੈ। ਬਿਨ ਭਾਗਾਂ ਸਤਸੰਗ ਨਾ ਲੱਭੇ, ਭਾਗਾਂ ਤੋਂ ਬਿਨਾਂ ਸਤਸੰਗ ਨਹੀਂ ਲੱਭ ਸਕਦਾ। ਬਹੁਤ ਵੱਡੇ ਭਾਗ ਵਾ, ਅਸੀਂ ਆਪਦੇ ਵੱਡੇ ਭਾਗ ਸਮਝਦੇ ਹਾਂ ਸਤਿਗੁਰੂ ਜੀ ਦੇ ਦਰਬਾਰ ਦੇ ਅਸੀਂ ਦਰਸ਼ਨ ਕਰ ਰਹੇ ਹਾਂ ਪਾਕਿਸਤਾਨ ਦੇ, ਤੁਹਾਨੂੰ ਵੀ ਦਰਸ਼ਨ ਕਰਵਾ ਰਹੇ ਹਾਂ। ਜਿਹੜੇ ਵਲੌਗ ਦੇ ਵਿੱਚ ਵੀਡੀਓ ਦੇਖਣਗੇ ਉਹ ਵੀ ਗੁਰੂ ਘਰ ਦੇ ਦਰਸ਼ਨ ਕਰਨਗੇ। ਚਲੋ ਇਹ ਜਿਹੜੀ ਸਾਡੀ ਸੇਵਾ ਕੀਤੀ ਹੋਈ ਆ ਸਾਡੀ ਲੇਖੇ ਦੇ ਵਿੱਚ ਲੱਗੂਗੀ ਕਿ ਤੁਸੀਂ ਵੀ ਦਰਸ਼ਨ ਕਰੋਗੇ ਤੇ ਚਲੋ ਸਾਡਾ ਵੀ ਗੁਰੂ ਸਾਹਿਬ ਸਾਨੂੰ ਵੀ ਕੋਈ ਪੁੰਨ ਲਾਵੇਗਾ ਤੇ ਸਾਨੂੰ ਵੀ ਇਸ ਦਾ ਫਲ ਮਿਲੇਗਾ। ਆਹ ਪਾਕਿਸਤਾਨ ਵਾਲੇ ਸਾਰੇ ਆਪਣੇ ਵੀਰ ਭਰਾ ਵਾ, ਬਹੁਤ ਵਧੀਆ।
ਕੀ ਆਂਦਾ?
ਹੁਣ ਤੁਹਾਨੂੰ ਗੁਰੂ ਘਰ ਦੇ ਸਰੋਵਰ ਦੇ ਦਰਸ਼ਨ ਕਰਾਵਾਂਗੇ ਕਰਤਾਰਪੁਰ ਸਾਹਿਬ ਦੇ। ਇੱਥੇ ਜਿਹੜੇ ਰਾਏ ਬੁਲਾਰ ਜੀ ਨੇ ਉਹਨਾਂ ਨੇ ਸਤਿਗੁਰੂ ਜੀ ਨੂੰ ਜਿਹੜੀ ਆ ਪੰਜ ਸੌ ਏਕੜ ਜ਼ਮੀਨ ਜਾਣੀ ਕਿ ਦਾਨ ਵਿੱਚ ਦਿੱਤੀ ਸੀ, ਸਤਿਗੁਰੂ ਜੀ ਨੂੰ ਭੇਟ ਕੀਤੀ ਸੀਗੀ ਗੁਰੂ ਸਾਹਿਬ ਨੂੰ। ਤੇ ਆਪਾਂ ਹੁਣ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਂਦੇ ਆ। ਲਓ ਜੀ ਕਰੋ ਦਰਸ਼ਨ। ਆਹ ਹੈਗਾ ਸਰੋਵਰ। ਹੁਣ ਆਪਾਂ ਕਰਾਂਗੇ ਇੱਥੇ ਇਸ਼ਨਾਨ। ਸਤਿਗੁਰੂ ਜੀ ਦੀ ਕਿਰਪਾ ਨਾਲ ਬੜੇ ਬੜੇ ਭਾਗਾਂ ਨਾਲ ਇਸ਼ਨਾਨ ਕਰਨ ਦਾ ਮੌਕਾ ਮਿਲਿਆ ਵਾ ਤੇ ਇਸ਼ਨਾਨ ਕਰਾਂਗੇ ਹੁਣ ਆਪਾਂ ਇੱਥੇ।
ਜਦੋਂ ਭਾਈ
ਤੇ ਆਪਣੇ ਗੋਪੀ ਭਰਾ ਹੁਣੀ ਵੀ ਇਸ਼ਨਾਨ ਕਰਨਗੇ।
ਲਓ ਜੀ ਵਾਹਿਗੁਰੂ ਜੀ, ਤੁਹਾਨੂੰ ਦਿਖਾਉਂਦੇ ਆ ਪਾਕਿਸਤਾਨ ਵਿੱਚ ਵੀ ਕਰੀਏ ਇਸ਼ਨਾਨ।
ਹਾਂ ਹਾਂ,
ਪੰਜਾਬ 'ਚ ਆਪਣੇ ਤਾਂ ਬਹੁਤ ਕਰਦੇ ਆ, ਅੱਜ ਪਾਕਿਸਤਾਨ 'ਚ ਵੀ ਕਰੀਏ ਇਸ਼ਨਾਨ ਜੀ। ਵਾਹਿਗੁਰੂ
ਲਓ ਜੀ ਕਰੋ ਕਿਰਪਾ ਜੀ। ਤੇ ਆਹ ਵੇਖੋ ਸਰੋਵਰ ਬਹੁਤ ਵਧੀਆ ਸੁੰਦਰ ਬਣਿਆ ਹੋਇਆ ਵਾ, ਸਤਿਗੁਰੂ ਜੀ ਦੀ ਪੂਰੀ ਕਿਰਪਾ ਵਾ। ਤੇ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਆ ਜਿਹੜੇ ਇੱਥੋਂ ਦੇ ਦਰਸ਼ਨ ਦਿਦਾਰੇ ਸਤਿਗੁਰੂ ਜੀ ਨੇ ਸਾਨੂੰ ਬਖਸ਼ੇ ਆ। ਤੇ ਬਿਨ ਭਾਗਾਂ ਸਤਸੰਗ ਨਾ ਲੱਭੇ, ਫਿਰ ਉਹੀ ਪੰਕਤੀ ਮੈਂ ਦੁਬਾਰਾ ਦੁਹਰਾਊਂਗਾ, ਗੁਰੂ ਦੇ ਭਾਗਾਂ, ਵੱਡੇ ਭਾਗਾਂ ਤੋਂ ਬਿਨਾਂ ਗੁਰੂ ਦੀ ਸੰਗਤ ਨਹੀਂ ਮਿਲਦੀ ਜੀ। ਇਹ ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਗੋਪੀ ਕਰਨ ਲੱਗਾ ਇਸ਼ਨਾਨ ਹੁਣ, ਤੇ ਰਿਕਾਰਡ ਤੋੜ ਦੇਣਾ ਅੱਜ ਗੋਪੀ ਤੂੰ, ਹੈਂ ਕਰ ਲੈ ਇਸ਼ਨਾਨ, ਇੱਥੇ ਕਰ ਇਸ਼ਨਾਨ।
ਵਾਹਿਗੁਰੂ ਜੀ।
ਤੇ ਸਰੋਵਰ ਬਹੁਤ ਵਧੀਆ ਬਣਿਆ ਹੋਇਆ, ਸਤਿਗੁਰੂ ਜੀ ਦੀ ਪੂਰੀ ਕਿਰਪਾ ਵਾ। ਤੇ ਆ ਹੁਣ ਅਸੀਂ ਵੀ ਨਹਾਉਣ ਦੀ ਤਿਆਰੀ ਦੇ ਵਿੱਚ ਇਸ਼ਨਾਨ ਕਰ ਲਈਏ। ਸੁੰਦਰ ਸਰੋਵਰ ਆ ਤੇ ਪਾਣੀ ਚਲੋ ਥੋੜਾ ਘੱਟ ਹੀ ਆ, ਤਾਂ ਕਰਕੇ ਤੁਹਾਨੂੰ ਵਿੱਚ ਓਹ ਠੰਡਾ ਪਾਣੀ ਬਹੁਤ ਆ। ਵਾਹਿਗੁਰੂ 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 ਵਾਹਿਗੁਰੂ।
ਲਓ ਜੀ, ਇਸ਼ਨਾਨ ਦੀ ਪੂਰੀ ਤਿਆਰੀ ਆ।
ਵਾਹਿਗੁਰੂ, ਇਸ਼ਨਾਨ ਕਰਨ ਲੱਗੇ ਆ ਜੀ। ਵਾਹਿਗੁਰੂ ਵਾਹਿਗੁਰੂ, ਓਹ ਹੋ ਹੋ ਹੋ, ਵਾਹਿਗੁਰੂ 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 ਵਾਹਿਗੁਰੂ,
ਆਹਾ,
ਹੋ ਹੋ ਹੋ, ਵਾਹਿਗੁਰੂ।
ਲੱਗਾ ਹੁਣ ਡੈਡੀ ਕਰਨ।
ਵਾਹਿਗੁਰੂ ਵਾਹਿਗੁਰੂ।
ਬਾ ਲੱਗਾ ਵੇ।
ਉਹ ਧੁੰਨ ਹੋ ਗਿਆ ਸਰੀਰ ਓਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਣੀ ਤੇ ਕਿਰਪਾ ਪੂਰੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੁਣ
ਪਿਆਰਿਓ, ਇਸ਼ਨਾਨ ਕਰ ਲਿਆ ਤੇ ਕੱਪੜੇ ਵੀ ਚੇਂਜ ਕਰ ਲਏ ਆ ਤੇ ਹੁਣ ਗੁਰੂ ਸਾਹਿਬ ਜੀ ਦੇ ਟੇਕਦੇ ਆ ਮੱਥਾ। ਇਹ ਸਾਰੀ ਸੰਗਤ ਨੇ ਬਦਲ ਲਏ ਜੀ ਕੱਪੜੇ।